ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਚਲੋ ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਨਵੀਂ ਰੈਸਪੀ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਲਏ ਨੇ ਦਲੇ ਛੋਲੇ। ਇਸ ਨੂੰ ਆਪਾਂ 4 ਤੋਂ 5 ਘੰਟੇ ਲਈ ਭਿਉਂ ਕੇ ਰੱਖ ਦਿੱਤਾ ਸੀ। 4 ਤੋਂ 5 ਘੰਟਿਆਂ ਲਈ ਭਿਉਂ ਕੇ ਰੱਖ ਦਿੱਤਾ ਸੀ ਤੇ ਹੁਣ ਇਸ ਦਾ ਇੱਕ ਦਰਦਰਾ ਪੇਸਟ ਤਿਆਰ ਕਰਾਂਗੇ। ਇਹ ਬਿਲਕੁਲ ਨਵੀਂ ਰੈਸਪੀ ਹੈ ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਇਸ ਰੈਸਪੀ ਦਾ ਨਾਮ ਹੈ ਦੇਸੀ ਮੋਮੋਜ਼। ਇਹ ਜੋ ਕਿ ਆਪਾਂ ਦੇਸੀ ਸਟਾਈਲ ਦੇ ਨਾਲ ਬਣਾਵਾਂਗੇ ਅੱਜ, ਪੰਜਾਬੀ ਤੜਕੇ ਦੇ ਨਾਲ ਦੇਸੀ ਮੋਮੋਜ਼। ਤੇ ਉਸ ਲਈ ਆਪਾਂ ਇਹ ਛੋਲਿਆਂ ਦੀ ਦਾਲ ਨੂੰ ਲਿਆ ਏ ਤੇ ਇਸ ਨੂੰ 4-5 ਘੰਟੇ ਪਹਿਲਾਂ ਭਿਉਂ ਲਿਆ ਸੀ, ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਸੀ। ਹੁਣ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਕੇ ਇਸ ਦਾ ਇੱਕ ਦਰਦਰਾ ਪੇਸਟ ਤਿਆਰ ਕਰਾਂਗੇ। ਹੁਣ ਆਪਾਂ ਚਣੇ ਦੀ ਦਾਲ ਨੂੰ ਇੱਕ ਮਿਕਸੀ ਦੇ ਜਾਰ ਵਿੱਚ ਪਾ ਲਿਆ ਏ। ਇਸ ਵਿੱਚ ਆਪਾਂ ਅਦਰਕ ਪਾਵਾਂਗੇ। ਆਪਾਂ 3 ਹਰੀਆਂ ਮਿਰਚਾਂ ਲਈਆਂ ਸੀ, ਉਸ ਨੂੰ ਵੀ ਐਡ ਕਰਾਂਗੇ। ਤੁਸੀਂ ਇਸ ਵਿੱਚ ਲਸਣ ਵੀ ਐਡ ਕਰ ਸਕਦੇ ਹੋ। ਤੇ ਇਸ ਨੂੰ ਆਪਾਂ ਚਣਿਆਂ ਦੀ ਦਾਲ ਦਾ ਫਰਾ ਵੀ ਕਿਹਾ ਜਾਂਦਾ ਹੈ, ਪਰ ਆਪਾਂ ਪੰਜਾਬੀ ਤੜਕੇ ਦੇ ਨਾਲ ਬਣਾਵਾਂਗੇ, ਇਸ ਕਰਕੇ ਇਸ ਦਾ ਨਾਂ ਦੇਸੀ ਮੋਮੋਜ਼ ਰੱਖਿਆ ਹੈ। ਇਸ ਵਿੱਚ ਹਲਕਾ ਜਿਹਾ ਪਾਣੀ ਐਡ ਕਰਾਂਗੇ। ਹਲਕਾ ਜਿਹਾ ਪਾਣੀ ਐਡ ਕਰਨ ਤੋਂ ਬਾਅਦ ਇਸ ਦਾ ਇੱਕ ਦਰਦਰਾ ਪੇਸਟ ਤਿਆਰ ਕਰ ਲਾਂਗੇ। ਦੂਜੇ ਪਾਸੇ ਆਪਾਂ ਇਸ ਦਾ ਆਟਾ ਤਿਆਰ ਕਰਾਂਗੇ। ਉਸ ਲਈ ਆਪਾਂ ਇੱਕ ਕਟੋਰੀ ਕਣਕ ਦਾ ਆਟਾ ਲਿਆ ਏ, ਜਿਸ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ। ਆਪਾਂ ਇੱਕ ਕਟੋਰੀ ਲਿਆ ਸੀ ਕਣਕ ਦਾ ਆਟਾ। ਹੁਣ ਇਸ ਵਿੱਚ ਇੱਕ ਚਮਚਾ ਆਪਾਂ ਪਾਵਾਂਗੇ ਰਿਫਾਈਂਡ ਦਾ। ਤੁਸੀਂ ਉਹਦੀ ਥਾਂ ਦੇਸੀ ਘਿਓ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਨਮਕ ਐਡ ਕਰਾਂਗੇ। ਸਵਾਦ ਅਨੁਸਾਰ ਨਮਕ ਐਡ ਕਰ ਸਕਦੇ ਹੋ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇੱਕ ਸੌਫਟ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਇਸ ਦਾ ਸੌਫਟ ਡੋ ਬਣਾ ਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਲਵਾਂਗੇ।
ਆਪਾਂ ਇਸ ਤਰ੍ਹਾਂ ਸੌਫਟ ਆਟਾ ਗੁੰਨ੍ਹ ਕੇ ਤਿਆਰ ਕਰ ਲਿਆ ਹੈ। ਇਸ ਨੂੰ ਹੁਣ 5 ਤੋਂ 7 ਮਿੰਟ ਲਈ ਰੈਸਟ ਤੇ ਰੱਖਾਂਗੇ। ਆਪਾਂ ਇਸ ਨੂੰ ਬਣਾਉਣ ਲਈ, ਇਸ ਦਾ ਤੜਕਾ ਲਗਾਉਣ ਲਈ ਲਈਆਂ ਨੇ ਆਪਾਂ ਹਰੀਆਂ ਤਿੰਨ ਮਿਰਚਾਂ, ਜਿਸ ਨੂੰ ਆਪਾਂ ਬਰੀਕ ਕੱਟ ਲਿਆ ਹੈ। ਇੱਕ ਟਮਾਟਰ, ਇਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਹੈ। ਦੋ ਪਿਆਜ਼, ਇਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਹੈ। ਹੁਣ ਆਪਾਂ ਇੱਕ ਬਰਤਨ ਲਵਾਂਗੇ। ਆਪਾਂ ਪੇਸਟ ਸੀ ਜੋ ਉਸ ਨੂੰ ਦਰਦਰਾ ਹੀ ਰਗੜਿਆ ਹੈ। ਇਸ ਨੂੰ ਦਰਦਰਾ ਹੀ ਥੋੜ੍ਹਾ ਜਿਹਾ ਰਗੜਨਾ ਹੈ, ਤੁਸੀਂ ਦੇਖ ਸਕਦੇ ਹੋ। ਆਪਾਂ ਇਸ ਪੇਸਟ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਿਆ ਹੈ। ਹੁਣ ਇਸ ਵਿੱਚ ਐਡ ਕਰਾਂਗੇ ਥੋੜ੍ਹੇ ਜਿਹੇ ਪਿਆਜ਼, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ, ਥੋੜ੍ਹੇ ਜਿਹੇ ਟਮਾਟਰ। ਹੁਣ ਇਸ ਵਿੱਚ ਐਡ ਕਰਾਂਗੇ ਨਮਕ ਸਵਾਦ ਅਨੁਸਾਰ, ਥੋੜ੍ਹਾ ਜਿਹਾ ਗਰਮ ਮਸਾਲਾ, ਵਿੱਚ ਹੀ ਆਪਣਾ ਧਨੀਆ ਪਾਊਡਰ ਹੈ ਤੇ ਜੀਰਾ ਪਾਊਡਰ ਵੀ ਵਿੱਚ ਮਿਕਸ ਹੈ, ਪਰ ਆਪਾਂ ਥੋੜ੍ਹਾ ਜਿਹਾ ਜੀਰਾ ਉੱਪਰ ਦੀ ਪਾਵਾਂਗੇ। ਬਿਲਕੁਲ ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ ਤੇ ਥੋੜ੍ਹਾ ਜਿਹਾ ਹਲਦੀ ਪਾਊਡਰ, ਬਿਲਕੁਲ ਥੋੜ੍ਹਾ ਜਿਹਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਨਮਕ ਵਗੈਰਾ ਆਪਸ ਵਿੱਚ ਮਿਕਸ ਹੋ ਜਾਵੇ। ਤੁਸੀਂ ਹੱਥ ਦੀ ਹੈਲਪ ਨਾਲ ਵੀ ਇਸ ਨੂੰ ਮਿਕਸ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਦੂਜੇ ਪਾਸੇ ਆਪਾਂ ਪਾਣੀ ਲਿਆ ਹੈ ਥੋੜ੍ਹਾ ਜਿਹਾ। ਇਸ ਨੂੰ ਪੂਰਾ ਫੁੱਲ ਫਲੇਮ ਤੇ ਗਰਮ ਹੋਣ ਲਈ ਰੱਖ ਦੇਣਾ, ਜਿੰਨਾ ਟਾਈਮ ਇਸ ਵਿੱਚ ਫੁੱਲ ਪੂਰੀ ਫਲੇਮ ਤੇ ਉਬਾਲ ਨਾ ਆਉਣ ਲੱਗ ਜਾਣ। ਆਪਾਂ ਆਟੇ ਨੂੰ 10 ਤੋਂ 15 ਮਿੰਟ ਹੋ ਚੁੱਕੇ ਨੇ ਰੈਸਟ ਦਿੱਤਿਆਂ। ਹੁਣ ਇਸ ਦੀਆਂ ਨਿੱਕੀਆਂ ਨਿੱਕੀਆਂ ਲੋਈਆਂ ਲਵਾਂਗੇ। ਬਿਲਕੁਲ ਹਲਕਾ ਜਿਹਾ ਆਟਾ ਲਗਾ ਕੇ ਇਸ ਨੂੰ ਵੇਲ ਲਾਂਗੇ ਇੱਦਾਂ। ਛੋਟੀਆਂ ਛੋਟੀਆਂ ਆਪਾਂ ਪੂੜੀਆਂ ਜਿਵੇਂ ਵੇਲੀ ਦੀਆਂ, ਉੱਦਾਂ ਹੀ ਛੋਟੀਆਂ ਆਪਾਂ ਵੇਲ ਲਾਂਗੇ।
ਤੁਸੀਂ ਇਸ ਦਾ ਆਕਾਰ ਵੱਡਾ ਛੋਟਾ ਵੀ ਰੱਖ ਸਕਦੇ ਹੋ। ਇਸ ਵਿੱਚ ਜੋ ਆਪਾਂ ਫਿਲਿੰਗ ਤਿਆਰ ਕੀਤੀ ਉਸ ਨੂੰ ਪਾਵਾਂਗੇ। ਤੇ ਇਸ ਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ। ਆਪਾਂ ਇਸ ਤਰ੍ਹਾਂ ਫੋਲਡ ਕਰਕੇ ਚਮਚੇ ਨਾਲ ਇੱਦਾਂ ਆਪਾਂ ਇਸ ਨੂੰ ਬੰਦ ਕਰ ਦਾਂਗੇ। ਇੱਦਾਂ ਹੀ ਆਪਾਂ ਸਾਰਿਆਂ ਤਿਆਰ ਕਰ ਲਾਂਗੇ। ਇਸ ਦਾ ਆਪਾਂ ਸਾਈਜ਼ ਛੋਟਾ ਵੱਡਾ ਰੱਖ ਸਕਦੇ ਹਾਂ। ਆਪਣੇ ਪਾਣੀ ਨੂੰ ਪੂਰਾ ਫੁੱਲ ਉਬਾਲਾ ਆ ਚੁੱਕਿਆ ਹੈ। ਹੁਣ ਇਸ ਨੂੰ ਇਸ ਦੇ ਵਿੱਚ ਪਾਵਾਂਗੇ ਤੇ 10 ਤੋਂ 15 ਮਿੰਟ ਦੇ ਲਈ ਉਬਾਲਾਂਗੇ। ਇਸ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਪਕਾਉਣਾ ਹੈਗਾ, ਢੱਕਣ ਆਪਣਾ ਜਿਹੜਾ ਸਾਰਾ ਨਹੀਂ ਢੱਕਣਾ ਹੈਗਾ। ਇੰਨਾ ਕਿ ਆਪਾਂ ਢੱਕਣ ਖੋਲ੍ਹ ਕੇ ਪਕਾਵਾਂਗੇ 10 ਤੋਂ 15 ਮਿੰਟ ਲਈ। ਆਪਾਂ ਨੂੰ 15 ਮਿੰਟ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਬਾਹਰ। ਇਸ ਤਰ੍ਹਾਂ ਦੇ ਇੱਕ ਬਰਤਨ ਦੇ ਵਿੱਚ ਰੱਖ ਦੇਵਾਂਗੇ ਠੰਡਾ ਹੋਣ ਦੇ ਲਈ। ਆਪਾਂ ਇਸ ਦਾ ਹੁਣ ਤੜਕਾ ਲਗਾਵਾਂਗੇ। ਉਸ ਲਈ ਆਪਾਂ ਕੜਾਹੀ 'ਚ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਹੁਣ ਇਸ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਰਾਈ, ਥੋੜ੍ਹੀ ਜਿਹੀ ਰਾਈ ਐਡ ਕਰਾਂਗੇ। ਥੋੜ੍ਹਾ ਜਿਹਾ ਆਪਾਂ ਅਜਵਾਇਣ ਐਡ ਕਰਾਂਗੇ ਤੇ ਥੋੜ੍ਹਾ ਜਿਹਾ ਜੀਰਾ ਐਡ ਕਰਾਂਗੇ। ਪਾਵਾਂਗੇ ਪਿਆਜ਼, ਹਰੀਆਂ ਮਿਰਚਾਂ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜ੍ਹਾ ਜਿਹਾ ਹਿੰਗ ਪਾਊਡਰ। ਪਿਆਜ਼ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਫਿਰ ਇਸ ਵਿੱਚ ਟਮਾਟਰ ਐਡ ਕਰਾਂਗੇ। ਟਮਾਟਰ ਨੂੰ ਐਡ ਕਰ ਲਿਆ ਹੈ। ਇਸ ਨੂੰ ਵੀ 2-3 ਮਿੰਟ ਲਈ ਪਕਾਵਾਂਗੇ। ਇਸ ਵਿੱਚ ਐਡ ਕਰਾਂਗੇ ਆਪਾਂ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਬਿਲਕੁਲ ਥੋੜ੍ਹੀ ਜਿਹੀ ਹਲਦੀ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ। ਚੰਗੀ ਤਰ੍ਹਾਂ ਮਿਕਸ ਕਰਾਂਗੇ।
ਜੋ ਆਪਾਂ ਮੋਮੋਜ਼ ਬਣਾਏ ਸੀ, ਉਸ ਨੂੰ ਇੱਦਾਂ ਆਪਾਂ ਕੱਟ ਲਿਆ ਨਿੱਕੇ ਨਿੱਕੇ ਪਾਰਟ ਵਿੱਚ। ਤੁਸੀਂ ਦੇਖ ਸਕਦੇ ਹੋ ਇਹਦੀ ਫੀਲਿੰਗ ਵੀ ਕਿੰਨੀ ਵਧੀਆ ਪੱਕ ਚੁੱਕੀ ਹੈ। ਇਸ ਨੂੰ ਠੰਡਾ ਹੋਣ ਲਈ ਰੱਖਤਾ ਸੀ। ਹੁਣ ਇਸ ਵਿੱਚ ਮਿਕਸ ਕਰਕੇ ਇਸ ਦਾ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਾਂਗੇ। ਤੁਸੀਂ ਇਸ ਵਿੱਚ ਕੈਚਅਪ ਵੀ ਐਡ ਕਰ ਸਕਦੇ ਹੋ ਟੇਸਟ ਲਈ। ਤੁਸੀਂ ਇਸ ਨੂੰ ਇਸ ਤਰ੍ਹਾਂ ਇਸ ਦਾ ਤੜਕਾ ਲਗਾ ਕੇ ਵੀ ਖਾ ਸਕਦੇ ਹੋ ਜਾਂ ਪਾਣੀ ਵਿੱਚ ਉਬਾਲ ਕੇ ਠੰਡਾ ਕਰਨ ਤੋਂ ਬਾਅਦ ਇਸ ਨੂੰ ਡੀਪ ਫਰਾਈ ਕਰਕੇ ਵੀ ਖਾ ਸਕਦੇ ਹੋ। ਇਹ ਦੋਵੇਂ ਤਰ੍ਹਾਂ ਹੀ ਬਹੁਤ ਸਵਾਦ ਲੱਗਦੇ ਨੇ। ਹੁਣ ਇਸ ਉੱਪਰ ਗਾਰਨਿਸ਼ ਕਰਾਂਗੇ ਧਨੀਆ। ਆਪਣੇ ਦੇਸੀ ਮੋਮੋਜ਼ ਬਣ ਕੇ ਤਿਆਰ ਨੇ ਦੇਸੀ ਤੜਕੇ ਦੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.